ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੇ ਮਾਮਲੇ ਆਏ ਨਾ ਆਏ ਦਿਨ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਇਹ ਲੁੱਟਾਂ ਖੋਹਾਂ ਦੇ ਮਾਮਲੇ ਰੁਕਣ ਦਾ ਨਾਮ ਵੀ ਨਹੀਂ ਲੈ ਰਹੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਦਿਨ ਖੜੇ ਹੀ ਦਿਨ ਦਿਹਾੜੇ ਲੋਕਾਂ ਦੇ ਨਾਲ ਲੁੱਟਾਂ ਖੋਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ। ਕਈ ਲੜਕੀਆਂ ਹਨ, ਕਈ ਵਿੱਚ ਬਜ਼ੁਰਗ ਆਦਮੀ ਹੁੰਦੇ ਹਨ, ਜਿਨ੍ਹਾਂ ਤੋਂ ਇਹ ਜਿਹੜੇ ਚੋਰ ਹਨ ਉਹ ਸਮਾਨ ਲੈ ਕੇ ਭੱਜ ਜਾਂਦੇ ਨੇ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅਜਿਹਾ ਹੀ ਮਾਮਲਾ ਇੱਕ ਬਰਨਾਲਾ ਦੇ ਵਿੱਚ ਸਾਹਮਣੇ ਆਇਆ ਹੈ, ਜਿੱਥੇ ਇੱਕ ਲੜਕੀ ਤੋਂ ਬੈਗ ਖੋਹਣ ਦੀ ਘਟਨਾ ਸਾਹਮਣੇ ਆਈ ਹੈ। ਦਰਅਸਲ ਦੋਸਤੋ, ਤੁਹਾਨੂੰ ਦੱਸ ਦਈਏ ਕਿ ਉਹ ਜਿਹੜੀ ਲੜਕੀ ਸੀ ਬਰਨਾਲਾ ਕਾਲਜ ਦੇ ਵਿੱਚ ਪੜ੍ਹਦੀ ਸੀ ਤੇ ਬਾਅਦ ਦੇ ਵਿੱਚ ਛੁੱਟੀ ਹੋਣ ਤੋਂ ਉਹ ਆਪਣੇ ਘਰ ਦੇ ਲਈ ਬੱਸ ਸਟੈਂਡ ਨੂੰ ਜਾ ਰਹੀ ਸੀ, ਜਿਸ ਦੇ ਬਾਅਦ ਰਾਹ ਦੇ ਵਿੱਚ ਤਿੰਨ ਲੁਟੇਰੇ ਮੋਟਰਸਾਈਕਲ ਦੇ ਉੱਪਰ ਆਉਂਦੇ ਨੇ ਤੇ ਉਸ ਲੜਕੀ ਦੇ ਬਾਂਹ ਦੇ ਵਿੱਚੋਂ ਬੈਗ ਨੂੰ ਖਿੱਚ ਲੈਂਦੇ ਨੇ। ਦੋਸਤੋ, ਲੜਕੀ ਬੁਰੀ ਤਰ੍ਹਾਂ ਦੇ ਨਾਲ ਸੜਕ ਦੇ ਉੱਪਰ ਡਿੱਗ ਪੈਂਦੀ ਹੈ ਤੇ ਇਹ ਜਿਹੜੇ ਚੋਰ ਨੇ ਉਸ ਦਾ ਬੈਗ ਲੈ ਕੇ ਭੱਜ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਦਾ ਵੀਡੀਓ ਵਾਇਰਲ ਹੋ ਜਾਂਦਾ ਤੇ ਬਾਅਦ ਦੇ ਵਿੱਚ ਪੁਲਿਸ ਆਪਣੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਤਿੰਨਾਂ ਚੋਰਾਂ ਨੂੰ ਅਰੈਸਟ ਕਰ ਲਿਆ ਹੈ। ਇਹ ਜਿਹੜੇ ਚੋਰ ਹਨ ਨਸ਼ਾ ਵੀ ਕਰਦੇ ਨੇ, ਸਿਗਨੇਚਰ ਕੈਪਸੂਲ ਇਹਨਾਂ ਨੇ ਮੰਨੇ ਨੇ ਕਿ ਅਸੀਂ ਖਾਂਦੇ ਹਾਂ ਤੇ ਨਾਲ ਹੀ ਇਹ ਜਿਹੜੇ ਲੜਕੇ ਨੇ ਉਹ ਪੜ੍ਹਦੇ ਵੀ ਹਨ। ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਤੇ? ਆਪਣੇ ਵਿਚਾਰ ਜ਼ਰੂਰ ਦੇਣਾ। ਹੁਣ ਤੁਹਾਨੂੰ ਦਿਖਾਉਂਦੇ ਹਾਂ ਪੁਲਿਸ ਅਫਸਰ ਦੇ ਨਾਲ ਹੋਈ ਜਿਹੜੀ ਮੀਡੀਆ ਦੀ ਗੱਲਬਾਤ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰ ਦਿਓ।
ਕਰੀਬ 2:30 ਵਜੇ ਦੀ ਇਹ ਗੱਲ ਹੈ ਕਿ 16 ਏਕੜ ਦੇ ਨੇੜੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਕੋਲ ਇੱਕ ਸਾਡੇ ਬਰਨਾਲਾ ਦੇ LBS ਆਰੀਆ ਕਾਲਜ ਦੀ ਵਿਦਿਆਰਥਣ ਸੀ ਕੁੜੀ ਅਰਸ਼ਦੀਪ ਕੌਰ, ਵਾਸੀ ਧਨੌਲਾ। ਇਹ ਆਪਣੀ ਕਾਲਜ ਦੀ ਪੜ੍ਹਾਈ ਤੋਂ ਬਾਅਦ ਬੱਸ ਸਟੈਂਡ ਨੂੰ ਵਾਪਸ ਜਾ ਰਹੀ ਸੀ ਤੇ ਦੋ ਅਣਪਛਾਤੇ ਲੁਟੇਰੇ ਜੋ ਮੋਟਰਸਾਈਕਲ ਦੇ ਉੱਤੇ ਸਵਾਰ ਸੀ, ਉਹਨਾਂ ਨੇ ਇਹਦਾ ਜਿਹੜਾ ਹੈਂਡਬੈਗ ਹੈ ਉਹ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਇਹਨਾਂ ਨੇ ਉਹ ਸਨੈਚ ਕੀਤਾ ਤੇ ਇਹਨੇ ਉਹ ਆਪਣਾ ਬੈਗ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਕਿ ਜਿਹੜੀ ਕੁੜੀ ਸੀ ਅਰਸ਼ਦੀਪ ਕੌਰ, ਇਹ ਬਹੁਤ ਹੀ ਜ਼ੋਰ ਦੀ ਧਰਤੀ ਦੇ ਉੱਤੇ ਡਿੱਗੀ ਤੇ ਇਹਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਤੇ ਜਿਹੜੇ ਉਹ ਅਣਪਛਾਤੇ ਲੁਟੇਰੇ ਸੀ ਉਹ ਇਹਦਾ ਬੈਗ ਜਿਹੜਾ ਖੋਹ ਕੇ ਉੱਥੋਂ ਫਰਾਰ ਹੋ ਗਏ ਸੀ, ਜਿਹਦੇ ਵਿੱਚ ਇਹਦੀ ਕੁਝ ਨਕਦੀ ਤੇ ਡਾਕੂਮੈਂਟਸ ਵਗੈਰਾ ਹੈਗੇ ਸੀ। ਇਹ ਬਹੁਤ ਹੀ ਜਿਹੜਾ ਇੱਕ ਸੰਗੀਨ ਜੁਰਮ ਸੀਗਾ ਤੇ ਵੀਡੀਓ ਦੇਖ ਕੇ ਵੀ ਜਿਹੜਾ ਇਹ ਬੜੇ ਹੀ ਬੁਰੇ ਤਰੀਕੇ ਦੇ ਨਾਲ, ਬੜੇ ਬਰਬਰਤਾ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ। ਤੇ ਨਾਲ ਇਹਨਾਂ ਦੇ ਸਾਈਬਰ ਸੈੱਲ ਦੀਆਂ ਟੀਮਾਂ ਲਗਾ ਕੇ ਜਿਹੜਾ ਵੱਖ-ਵੱਖ ਟੀਮਾਂ ਦੁਆਰਾ ਇਹਦੀ ਜਾਂਚ ਸ਼ੁਰੂ ਕੀਤੀ ਗਈ ਤੇ CCTV cameras ਦੇ ਰਾਹੀਂ ਤੇ ਹੋਰ ਜਿਹੜੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਰਾਹੀਂ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਗਿਆ ਤੇ ਵਿਦਇਨ 24 ਘੰਟੇ FIR ਦਰਜ ਹੋਣ ਦੇ ਜਿਹੜੇ ਦੋਸ਼ੀ ਨੇ ਆਇਡੈਂਟੀਫਾਈ ਕਰ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਸਹਿਜਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਦੋਨੋਂ ਵਾਸੀ ਭੈਣੀ ਫੱਤਾ ਦੇ ਨੇ। ਇਹਨਾਂ ਨੂੰ ਜਿਹੜਾ ਮੁਕੱਦਮਾ ਦੇ ਵਿੱਚ ਨਾਮਜ਼ਦ ਕੀਤਾ ਗਿਆ। ਇਹ ਦੋਨੋਂ ਦੋਸ਼ੀ ਹੀ ਸੀ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਇਹਨਾਂ ਨੂੰ ਜਦੋਂ ਆਪਾਂ ਨੇ ਨਾਮਜ਼ਦ ਕੀਤਾ ਹੈਗਾ ਤੇ ਸਾਡੇ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਇਤਲਾਹ ਮਿਲੀ ਕਿ ਦੁਬਾਰਾ ਫੇਰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਜਿਹੜਾ ਤਾਕ ਵਿੱਚ ਨੇ ਤੇ ਮੋਗਾ ਫਲਾਈਓਵਰ ਦੇ ਨੇੜੇ ਇਹ ਘੁੰਮ ਰਹੇ ਨੇ। ਜਦੋਂ ਪੁਲਿਸ ਪਾਰਟੀ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ, ਕਾਫੀ ਜਿਹੜਾ ਜ਼ਿਆਦਾ ਸਪੀਡ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਬੇਕਾਬੂ ਹੋਣ ਨਾਲ ਉੱਥੇ ਇਹ ਮੌਕੇ ਤੇ ਡਿੱਗੇ ਨੇ ਤੇ ਕੁਝ ਇਹਨਾਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ।